ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਕੱਠਿਆਂ ਨੇ ਬੁਲਾਤੀ ਅਮਨ।
ਅੱਗੇ ਅੱਗੇ ਪਿੱਛੇ ਹੋ ਜਾਂਦੇ ਸੀ।
ਹਾਂ, ਹੋਰ ਸੁਣਾਓ ਸਾਰੇ ਜਣੇ, ਕੀ ਹਾਲ ਚਾਲ ਆ? ਤੇ ਸਾਡਾ ਸਾਰਿਆਂ ਦਾ ਵੀ ਬੜਾ ਵਧੀਆ ਵਾ। ਤੇ ਬਾਕੀ ਪੀਜ਼ੇ ਵਾਲਾ ਵਲੋਗ ਤੁਸੀਂ ਸਾਰਿਆਂ ਨੇ ਦੇਖਿਆ ਨਾ, ਬਹੁਤ ਸਾਰੇ ਪਿਆਰ ਦੇਣ ਡੇ ਤੁਸੀਂ ਸਾਰੇ ਜਣੇ। ਤੇ ਸਾਨੂੰ ਤੁਸੀਂ ਕਾਫੀ ਕਮੈਂਟ ਕੀਤੇ ਉਹਦੇ ਵਿੱਚ ਕਿ ਤੁਸੀਂ ਸਾਨੂੰ ਚੀਜ਼ ਬਣਾਉਣੀ ਵੀ ਦੱਸੋ ਤੇ ਨਾਲ ਡੋ ਵੀ ਦੱਸੋ, ਹਨਾ?
ਤੇ ਅੱਜ ਅਸੀਂ ਤੁਹਾਨੂੰ ਉਹ ਦੋਵੇਂ ਚੀਜ਼ਾਂ ਬਣਾਉਣੀਆਂ ਦੱਸਾਂਗੇ।
ਅਸੀਂ ਤੁਹਾਨੂੰ ਦੋਵੇਂ ਚੀਜ਼ਾਂ ਅੱਜ ਇਸ ਵਲੋਗ ਵਿੱਚ ਬਣਾਉਣੀਆਂ ਸਿਖਾਵਾਂਗੇ। ਤੇ ਬਾਕੀ ਇਹ ਆ ਕਿ ਉਹਦੇ ਵਿੱਚ ਆਪਾਂ ਸਿਖਾਈਆਂ ਨਹੀਂ ਗਈਆਂ, ਕਿਉਂਕਿ ਉਹ ਫਿਰ ਟਾਈਮ ਘੱਟ ਸੀ ਤੇ ਫਿਰ ਆਪਾਂ ਸਿੱਧਾ ਪੀਜ਼ਾ ਹੀ ਬਣਾਤਾ, ਹਨਾ। ਤੇ ਮੈਂ ਫਿਰ ਸੋਚਿਆ, ਮੈਂ ਕਿਹਾ ਤੁਸੀਂ ਸਾਰੇ ਜਣਿਆਂ ਨੇ ਬਹੁਤ ਕਮੈਂਟ ਕੀਤੇ ਆ ਤੇ ਜ਼ਰੂਰ ਆਪਾਂ ਤੁਹਾਡੇ ਨਾਲ ਇਹ ਵਾਲੀ ਰੈਸਪੀ ਜਿਹੜੀ ਆ ਸ਼ੇਅਰ ਕਰਾਂਗੇ। ਜੇ ਆਪਾਂ ਬਣਾ ਵੀ ਲੈਂਦੇ ਤੇ ਵਲੋਗ ਲੰਬਾ ਹੋ ਜਾਣਾ ਸੀ, ਹਨਾ ਅਮਨ?
ਉਹ ਬਹੁਤ ਜ਼ਿਆਦਾ ਲੰਬਾ।
ਹਾਂ, ਬਹੁਤ ਜ਼ਿਆਦਾ ਲੰਬਾ ਹੋ ਜਾਣਾ ਸੀ। ਤੇ ਅੱਜ ਅਸੀਂ ਲੱਗੇ ਆ ਉਹ ਦੋਵੇਂ ਰੈਸਪੀਆਂ ਟਰਾਈ ਕਰਨ, ਤੇ ਪਰ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਬਣਾਵਾਂਗੇ ਚੀਜ਼। ਤੇ ਚੀਜ਼ ਅਸੀਂ ਤਾਂ ਕਰਕੇ ਪਹਿਲਾਂ ਬਣਾਉਣ ਲੱਗੇ ਆ ਕਿਉਂਕਿ ਇਹਨੂੰ ਥੋੜਾ ਜਿਹਾ ਟਾਈਮ ਲੱਗਣਾ ਵਾ ਤੇ
ਓਨੇ ਚਿਰ ਨੂੰ ਜਿਹੜਾ ਡੋ ਆ ਉਹ ਰੈਡੀ ਹੋ ਜਾਊਗਾ।
ਰੈਡੀ ਹੋ ਜਾਊਗਾ, ਹਨਾ?
ਘੰਟਾ ਕੁ ਲੱਗਣਾ ਵਾ।
ਹਾਂ, ਤੇ ਇਹਨੂੰ ਥੋੜਾ ਜ਼ਿਆਦਾ ਟਾਈਮ ਲੱਗਣਾ, ਹਨਾ?
ਹਾਂ, ਇਹਨੂੰ ਜ਼ਿਆਦਾ।
ਤੇ ਬਾਕੀ ਹੁਣ ਤੁਹਾਨੂੰ ਅਮਨ ਦੱਸੂਗੀ ਚੀਜ਼ ਬਣਾਉਣਾ ਕਿਵੇਂ ਆ ਤੇ ਉਹਦੇ ਵਾਸਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਆ। ਤੇ ਆ ਜਾਓ ਫਿਰ ਅਮਨ ਤੋਂ ਆਪਾਂ ਸਿੱਖਦੇ ਆ।
ਚੀਜ਼ਾਂ ਤੇ ਬਸ ਦੋ ਹੀ ਜ਼ਰੂਰੀ ਆ।
ਹਾਂ।
ਇੰਨਾ ਕੁਝ ਲੈਣ ਦੀ ਲੋੜ ਨਹੀਂ ਹੈਗੀ। ਤੇ ਪਹਿਲਾਂ ਅਸੀਂ ਲਿਆ ਵਾ ਅੱਧਾ ਕਿਲੋ ਦੁੱਧ।
ਹਾਂਜੀ।
ਤੇ 2 ਚਮਚ ਵਿਨੇਗਰ। ਤੇ ਜਿੱਦਾਂ ਹੁਣ ਤੁਸੀਂ ਦੁੱਧ ਦੀ ਕੁਆਂਟੀਟੀ ਵਧਾ ਦੋਗੇ ਤੇ ਇਦਾਂ ਹੀ ਤੁਸੀਂ ਜਿਹੜਾ ਵਿਨੇਗਰ ਆ ਉਹ ਵੀ ਥੋੜੇ, ਜਿੱਦਾਂ ਹੁਣ ਇਹ 'ਚ 2 ਚਮਚ ਪਾਇਆ ਵਾ, ਜਿੱਦਾਂ ਤੁਸੀਂ ਕਿਲੋ ਲੈ ਲਿਆ, ਉਹ 'ਚ 3, 3.5 ਚਮਚ ਪਾ ਸਕਦੇ ਆ ਵਿਨੇਗਰ ਦੇ।
ਹਾਂ।
ਹਨਾ?
ਬਾਕੀ ਇੱਕ ਚੀਜ਼ ਹੋਰ ਦੱਸ ਦਈਏ ਤੁਹਾਨੂੰ, ਜਦੋਂ ਤੁਸੀਂ ਬਣਾਉਣਾ ਨਾ ਆਪਣਾ ਚੀਜ਼ ਤੇ ਧਿਆਨ ਰੱਖਿਓ ਜਿਹੜਾ ਭਾਂਡਾ ਵਾ,
ਜਿਹੜਾ ਤੁਹਾਡਾ ਬਰਤਨ ਵਾ ਉਹ ਸਟੀਲ ਦਾ ਹੋਣਾ ਚਾਹੀਦਾ।
ਹਾਂ, ਸਟੀਲ ਦਾ ਹੋਣਾ ਚਾਹੀਦਾ ਵਾ, ਸਿਲਵਰ ਦਾ ਨਹੀਂ।
ਸਿਲਵਰ ਦਾ ਨਹੀਂ।
ਸਿਰਫ ਸਟੀਲ ਦਾ, ਕਿਉਂਕਿ ਉਹ ਫਿਰ ਜਿਹੜਾ ਵਿਨੇਗਰ ਵਾ ਉਹ ਸਟੀਲ ਦੇ ਨਾਲ, ਉਹਦੇ ਨਾਲ, ਸੌਰੀ, ਸਿਲਵਰ ਦੇ ਨਾਲ ਰਿਐਕਟ ਕਰਦਾ ਤੇ ਫਿਰ ਹਾਨੀਕਾਰਕ ਨੁਕਸਾਨ ਹੋ ਸਕਦਾ, ਹਨਾ?
ਵੈਸੇ ਵੀ ਕਹਿੰਦੇ ਸਿਲਵਰ ਦੇ ਚੀਜ਼ ਵਿੱਚ ਕੋਈ ਚੀਜ਼ ਖਾਣੀ ਨਹੀਂ ਚਾਹੀਦੀ।
ਸਿਲਵਰ ਦੇ ਭਾਂਡੇ ਵਿੱਚ ਕੋਈ ਚੀਜ਼ ਨਹੀਂ ਖਾਣੀ ਚਾਹੀਦੀ, ਹਨਾ?
ਚਲੋ।
ਚਲੋ ਫਿਰ ਆਪਾਂ ਵਧੀਏ ਆਪਣੇ ਅਗਲੇ ਸਟੈਪ ਵੱਲ। ਸਭ ਤੋਂ ਪਹਿਲਾਂ ਅਸੀਂ ਬਾਲ ਲਾਂਗੇ ਗੈਸ ਤੇ ਉਹਦੇ ਵਿੱਚ ਪਾਵਾਂਗੇ ਆਪਾਂ ਪਤੀਲੇ 'ਚ ਦੁੱਧ। ਲਓ ਜੀ।
ਇਸ ਦੁੱਧ ਨੂੰ ਅਸੀਂ ਇੰਨਾ ਕੁ ਗਰਮ ਕਰਨਾ ਵਾ ਕਿ ਜਿਹੜੀ ਸਾਡੀ ਉਂਗਲ ਵਾ ਉਹਦੇ ਵਿੱਚ ਪੈ ਸਕੇ।
ਹਾਂ, ਜ਼ਿਆਦਾ ਗਰਮ ਨਹੀਂ ਕਰਨਾ।
ਤੇ ਲਾਈਟ ਜਿਹਾ ਗਰਮ ਕਰਨਾ ਵਾ। ਤੇ ਨਾਲ ਨਾਲ ਹਿਲਾਈ ਜਾਣਾ ਵਾ।
ਹਾਂ, ਧਿਆਨ ਰੱਖਿਓ ਜ਼ਿਆਦਾ ਗਰਮ ਨਾ ਹੋਏ, ਕਿਉਂਕਿ ਇਹ ਜੇ ਜ਼ਿਆਦਾ ਗਰਮ ਹੋ ਗਿਆ ਤੇ ਫੇਰ ਕੀ ਬਣ ਸਕਦਾ ਵਾ? ਪਨੀਰ। ਨਹੀਂ, ਪਨੀਰ।
ਦਹੀਂ ਕਹਿਣੀ ਆ, ਪਨੀਰ।
ਫੇਰ ਸਾਡਾ ਬਣ ਸਕਦਾ ਪਨੀਰ।
ਤੇ ਇੱਕ ਗੱਲ ਹੋਰ।
ਹਾਂ।
ਜਦੋਂ ਤੁਸੀਂ ਚੀਜ਼ ਬਣਾਉਣਾ ਵਾ ਨਾ ਤੇ ਮੱਝ ਦਾ ਹੀ ਦੁੱਧ ਲੈਣਾ ਵਾ।
ਉਹਦੇ ਨਾਲ
ਉਹਦਾ ਵੀ ਬਣ ਸਕਦਾ, ਪਰ ਇਹਦਾ ਜ਼ਿਆਦਾ ਵਧੀਆ ਬਣਦਾ ਵਾ।
ਅੱਛਾ, ਇਦਾਂ ਵੀ ਹੁੰਦਾ ਵਾ?
ਦੁੱਧ ਦਾ, ਹਾਂ।
تے اسیں جیہڑا پہلاں اوہدے وچ، پیزے وچ پایا سی، اوہ تے اسیں چلو، ہے نا۔
ہاں، اوہ اسیں بازاری پایا سی، پر کوشش ساڈی ایہو سی کہ ਸਾਰਾ کجھ گھرے بنائیے، پر اوہ نہیں گل بننی، ہے نا، ٹائم لگنا سی چیزاں نوں۔ فیر آپاں ڈو گھرے بنا لیا تے جیہڑا چیز وا میں فیر کتے ٹرائی کر لاں گے۔ نالے ڈو دی وی تہانوں اکٹھی، ایہناں دوواں چیزاں دی اکٹھی ریسپی دس داں گے، ہے نا۔ تے چلو فیر ویکھ لا امن، ٹچ کر کے، زیادہ نہ گرم ہو جے۔
نہیں، اجے نہیں ہویا۔
اجے نہیں ہویا؟ تھوڑا ٹائم لگنا کیونکہ ایہہ رکھیا وی فریج وچ ای نا اسیں، ہے نا۔
ٹھنڈا ددھ۔
تے نالے اک چیز دا ہور خیال رکھیو، جیہڑا ددھ وا نا، ایہہ ہونا چاہیدا وا کچا، ہے نا امن؟ کچا ای لیا نا توں؟
کچا لیا۔
کیونکہ ایہہ کچے دے نال ای جدوں وچ وینیگر پاؤنا وا، فیر ای ایہہ بننی آ، کی اوہنوں کہندے آ، چیز۔ تے ایہہ دھیان رکھیو، ٹھیک آ، ایہہ گل نوٹ رکھیو۔ تے جیہڑا ابلیا ددھ نہیں ہونا چاہیدا، جیہڑا گھرے ابال لیندے آ، ابالا دوا کے تے فریج وچ رکھ لیندے نا، اوہ نہیں ہونا چاہیدا۔ باقی ہن بس کوسا جیہا ہوندا ددھ تے ایہدے وچ آپاں وینیگر پاؤندے آں تے فیر دیکھاں گے چیز بندا۔ لو جی، ددھ ساڈا کوسا جیہا ہو گیا وا۔ اینا کو کوسا کرنا وا جیہڑی تہاڈی انگل وا اوہ وچ ٹچ ہو سکے، ہے نا، ددھ نال۔ زیادہ گرم نہیں کرنا، زیادہ گرم پا تا تے فیر پتا ای آ تہانوں، فیر پنیر بن جانا۔
آہ جیہڑے 2 چمچے وینیگر دے پا دینے۔
ہاں، 2 توں 2.5 چمچے وینیگر دے پا تے آ۔
تے پا کے تے بعد چ تسیں ہلائی جانا بس ایداں۔ ہن ایہہ ویکھیو ہو جانا، پھٹ جانا۔
ہاں۔
بن گیا نا؟
ہون ڈیا؟ ہاں۔ ہو گیا نا؟ ہاں، بن گیا۔ لو جی، چیک کر سکدے آ تسیں۔ اوہ دیکھ لو، نال ای پھٹنا تیار ہو گیا وا تے جیہڑی اپنی چیز آ، اوہ ویکھ لو بن گئی آ۔
بس تسیں ایہو دھیان رکھنا وا کہ جیہڑا تہاڈا ددھ زیادہ گرم نہیں ہونا چاہیدا۔ ہاں۔ تے تسیں ٹچ کر کے ویکھ لیو، جے تہاڈی انگل ہے نا وچ آسانی نال پے سکدی اے تے فیر تسیں اوسے ویلے گیس بند کر دینا وا۔
بس بس، زیادہ گرم نہیں کرنا ہیگا۔ ہو گیا ہے نا امن؟ میں لائٹ بند کر کے دکھاؤنا تہانوں ساریاں نوں، تسیں چنگی طرح دیکھ سکدے او۔ آہ دیکھو، ہے نا؟ ہاں، چیز جیہڑی آ اوہ بن گئی آ۔ پر ایہنوں تھوڑا بہتا ہلائی جانا وا تسیں فیر وی، ٹھیک آ؟ جیہڑی اک واری چنگی طرح جیہڑی آ چیز اوہ بن جاوے۔ چلو جی، ایہنوں ہن آپاں کڈھ لینا وا، ٹھیک آ؟ لو جی، ایہنوں ہن اسیں چیز نوں کڈھ لاں گے باہر۔ آہ دیکھو تسیں، ہے نا، کپڑے دے وچ ایہنوں کڈھ کے چنگی طرح جیہڑا وا نچوڑ لینا ایہنوں، ہے نا۔ ہاں، اک واری امن فیر ویکھ لا، وچ اوہدے رہ نہ گیا ہووے۔ تھوڑی بہتی آ، ہے نا۔ چلو جی۔ ایہنوں وی امن اوہدے وچ نچوڑ دے، ہے نا، گول جیہا بنا کے۔
ایہنوں پنیر دے وانگوں اسیں پنیر نوں کردے ہوندے نا، سیم اوداں ای کرنا وا۔ پورا ایہنوں نچوڑ لینا وا۔ دیکھ سکدے او تسیں، چیز ساڈا جیہڑا وا ریڈی ہو گیا وا، ہیں۔ ہن
چیز جیہڑا اسیں ایہدے وچوں کڈھ لیا سی تے اوہنوں اسیں ایدھر کاٹن دے ਕੱਪੜੇ وچ پا کے تے نچوڑ لیا سی تے تھوڑا جیہا اوہدے اتے بھار رکھ تا سیگا۔ ہاں۔ تے ہن جیہڑا پانی اے، ایہدے وچ اسیں تھوڑا جیہا نمک پاواں گے۔
اوہ پانی اے نا ایہہ؟
ہاں، اوہ پانی دے وچ نمک پاواں گے۔ ٹھنڈا ہو گیا نا تھوڑا جیہا اودوں نوں۔ ہاں۔ تے ہن اوہ جیہڑا چیز وا ایہدے وچ ڈپ کراں گے۔
ایہدے نال کی نمک جیہا ہونا ایہدے نال، ہے نا؟
فیر ایہہ اوہ ہو جاندا نا، جیہڑا dough بننا، فیر تھوڑا اوہ نمک والا ہو جاؤگا نا۔
ہاں۔ اچھا، ایہنوں ایہدے وچ کنا کو ٹائم آ امن؟
2-3 منٹ واسطے ڈپ کرنا تے فیر کڈھ دینا۔
ٹھیک آ۔
فیر کڈھ کے تے فیر ایہنوں فریزر چ رکھ دینا۔ ٹھیک آ۔
اودوں اوہدے نال کی فریزر وچ رکھنا ضروری؟
ہاں، فیر اوہدے نال تے ٹائٹ ہونا، فیر ای جدوں اسیں اوہنوں کرنا وا تے فیر ای بنوگا، جداں اسیں مولی کش نال مولی کردے آں نا، اوہدے نال فیر بنوگا۔
ہاں، فیر ای کلا کلا ہونا، ہے نا؟ ہاں۔ لو جی، ایدھر ساڈا جیہڑا چیز آ، اوہ ہو گیا وا ریڈی۔ تے ہن ایہنوں آپاں فریزر وچ رکھاں گے۔ امن، اوتھے کنا کو چر، 2 توں 2.5، 3 گھنٹے بڑے آ، ہے نا؟ 2-2.5 گھنٹے۔
جداں تھوڑی ٹھنڈ وا تے تھوڑا جیہا ای بھاویں رکھ لو۔
ہاں، گھنٹہ 1.5 گھنٹہ، ہے نا؟ تے اوہدے نال ایہہ آ کہ ٹائٹ ہو جوگی چیز ساڈی، تے فیر چیز نوں جیہڑا کدوکش کرنا اے، جداں مولی کدوکش کردے نا، اوویں کرنا وا تے فیر اوہ سوکھا ہو جاؤگا۔ تے چلو جی، ایہہ تے ساڈا ہن ہو گیا وا چیز ریڈی، تے ایہنوں آپاں فریج وچ رکھدے آں تے اونی دیر تہانوں آپاں dough بناؤنا سکھاؤندے آں۔ ہن آپاں بناؤندے آں dough تے تہانوں دسدے آں۔ ہن آپاں بناواں گے dough, ٹھیک آ۔ تے dough بناؤن واسطے سانوں کی کی چاہیدا، اوہ تہاڈے سامنے ای آ۔ امن، دس دے ہن۔
سب توں پہلاں اسیں تھوڑا جیہا گنگنا پانی کر لیا سیگا۔ ہاں جی۔ تے ہن ایہدے ییسٹ وچ پا دینا اے۔
ہاں، تے ایہہ جیہڑی ییسٹ آ نا، ہاں، ایہہ آپاں پیکٹ والی لئی آ۔ جیہڑی پیکٹ والی ییسٹ آ نا، تسیں وی اوہ یوز کرنی آ، ٹھیک آ۔ اک کھلی ملدی آ بازاراں توں، اوہ نہ لیایو، اوہ نہیں چنگی ہوندی۔
تے ایہدے وچ نال ای جدوں ییسٹ دے وچ تھوڑا جیہا پانی پا تا تے فیر ادھا چمچ کھنڈ دا پا دینا۔
ہاں، تے ایہنوں رکھ دینا ہے نا امن؟
ہاں، ایہنوں 2 توں 3 منٹ رکھنا وا تے فیر ایہنے پھل جانا وا۔
ہاں، 2 توں 3 منٹ واسطے ایہنوں ایکٹیویٹ ہون واسطے رکھ دینا وا۔ تے جیہڑی ییسٹ وا، ایہہ آئی آ جی 175 روپے دی۔ ایہدا چھوٹا پیکٹ وی ملدا ہو سکدا وا، پر مینوں ملیا نہیں، فیر میں ایہی لے آیا۔ ٹھیک آ، تے تسیں اوہ لے آیو، پر ایہہ آ کہ کھلی نہ لیایو، کھلی جیہڑی آ اوہ نہیں چنگی ہوندی۔ ہن ایہنوں آپاں ڈھک داں گے تے 2 توں 3 منٹ واسطے ییسٹ نوں، تے ایہہ جیہڑی آ ایکٹیویٹ ہو جانی آ۔ تے اوہ وی تہانوں دسدے آں ایکٹیویٹ دا کی نشانیاں وا، وی کیویں پتا کر سکدے نا ایکٹیویٹ ہو گئی آ۔
ਚਲੋ ਜੀ।
ਲਓ ਜੀ, ਹੁਣ ਅਸੀਂ ਵੇਖਦੇ ਆਂ ਸਾਡੀ ਜਿਹੜੀ ਈਸਟ ਵਾ ਉਹ ਫੁੱਲ ਗਈ ਆ।
ਆਹ ਦੇਖੋ, ਜੇ ਇਹਦੇ ਈਸਟ ਦੇ ਇਦਾਂ ਉੱਪਰ ਬਲਬ ਕਹਿਣ ਡਿਆ, ਬਬਲਸ ਆ ਜਾਣ ਨਾ, ਤੇ ਫਿਰ ਇਹਦਾ ਮਤਲਬ ਉਹ ਐਕਟੀਵੇਟ ਹੋ ਗਈ ਹੈ ਨਾ।
ਤੇ ਹੁਣ ਅਸੀਂ ਇਹਦੇ ਵਿੱਚ ਇਹ ਅੱਧਾ ਕਿਲੋ ਅਸੀਂ ਮੈਦਾ ਲਿਆ ਹਨਾ। ਹਾਂ। ਅੱਧਾ ਕਿਲੋ ਤੋਂ ਵੀ ਥੋੜਾ ਜਿਹਾ ਘੱਟ ਹੀ ਹੋਣਾ ਵਾ। ਹਾਂ। ਅਸੀਂ ਫਿਰ ਆਪਣੇ ਹਿਸਾਬ ਨਾਲ ਲਿਆ।
ਨਾਲੇ ਇਹ ਆ ਕਿ ਫੁੱਲਣਾ ਵਾ ਨਾ ਇਹ, ਹਨਾ?
ਹੁਣ ਇਹਦੇ ਵਿੱਚ ਅਸੀਂ ਅੱਧਾ ਚਮਚ ਪਾਵਾਂਗੇ ਨਮਕ ਦਾ। ਹਾਂ। ٹھیک آ۔
ਨਮਕ ਤਾਂ ਪਾਉਣਾ ਵਾ, ਫਿੱਕਾ ਨਾ ਲੱਗੇ ਨਾ ਡੋ, ਕਿ ਨਹੀਂ?
ਡੋ ਫਿੱਕਾ ਨਾ ਹੋਵੇ।
ਤੇ ਇਹਨੂੰ ਸਭ ਤੋਂ ਪਹਿਲਾਂ ਮਿਲਾ ਲੈਣਾ ਹਨਾ ਪੂਰਾ ਨਮਕ ਨੂੰ। ਮਿਲਾਉਣਾ ਮਤਲਬ ਤਾਂ ਕਿ ਜੇ ਵਿੱਚ ਪਾਣੀ ਪਾ ਤਾ ਪਹਿਲਾਂ ਹੀ ਤੇ ਫਿਰ ਉਹਨੇ ਹਨਾ ਕਿਤੇ ਕਿਤੇ ਰਹਿ ਜਾਣਾ।
ਇਕੱਠਾ ਹੋ ਜਾਣਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਈਸਟ।
ਉਹ ਵੀ ਹਿਸਾਬ ਨਾਲ ਹੀ ਪਾਉਣੀ ਆ, ਸਾਰੀ ਨਹੀਂ ਹਨਾ। ਹਾਂ, ਚੱਲ ਹੁਣ ਇਹਨੂੰ ਗੁੰਨਣਾ ਹਨਾ ਅਮਨ।
ਤੇ ਜੇਹੜਾ ਅਸੀਂ ਪਾਣੀ ਵੀ ਆ, ਇਹਦੇ ਵਿੱਚ ਵਾਸਤੇ ਪਾਣੀ ਵੀ ਚਾਹੀਦਾ ਵਾ।
ਹਾਂ, ਹਾਂ।
ਤੇ ਹੁਣ ਜਿਹੜਾ ਗਰਮ ਪਾਣੀ ਆ, ਉਹ ਥੋੜਾ ਥੋੜਾ ਪਾ ਕੇ ਤੇ ਅਸੀਂ ਗੁੰਨਣਾ।
ਕੋਸਾ ਜਿਹਾ ਪਾਣੀ ਲਿਆ ਇਹ ਵੀ ਆਪਾਂ। ਹਾਂ। ਤੇ ਇਹਨੂੰ ਆਟੇ ਵਾਂਗੂ ਗੁੰਨਣਾ, ਠੀਕ ਆ, ਡੋ ਨੂੰ। ਲਓ ਜੀ, ਡੋ ਮੈਨੂੰ ਲੱਗਦਾ ਹੋ ਗਿਆ ਵਾ, ਹਨਾ ਅਮਨ?
ਤਿਆਰ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਤੇਲ।
ਇਹ ਰਿਫਾਈਂਡ ਯੂਜ਼ ਕੀਤਾ ਆਪਾਂ। ਰਿਫਾਈਂਡ ਦੇ ਨਾਲ ਇਹ ਆ, ਇਹ ਜਿਹੜਾ ਵਾ ਉਹ ਹੱਥਾਂ ਨੂੰ ਨਹੀਂ ਲੱਗੂਗਾ ਹਨਾ, ਤੇ ਨਾਲੇ ਚਿਕਨਾ ਜਿਹਾ ਹੋ ਜਾਊਗਾ। ਹਾਂ।
5 ਤੋਂ 6 ਮਿੰਟ ਇਹਨੂੰ ਗੁੰਨਣਾ ਏਦਾਂ।
5 ਤੋਂ 6 ਮਿੰਟ ਵਾਸਤੇ ਏਦਾਂ ਗੁੰਨੀ ਜਾਣਾ। ਲਓ ਜੀ।
ਹੁਣ ਸਾਡੇ ਹੱਥਾਂ ਨੂੰ ਨਹੀਂ ਨਾ ਲੱਗਣ ਡਿਆ।
ਹਾਂ, ਉਹ ਫਿਰ ਪਾ ਜੋ ਦਿੱਤਾ ਆਪਾਂ ਉਹ ਰਿਫਾਈਂਡ ਹਨਾ। ਤੇ ਲਓ ਜੀ, ਇਹਨੂੰ ਹੁਣ 5 ਤੋਂ 6 ਮਿੰਟ ਵਾਸਤੇ ਪੂਰਾ ਚੰਗੀ ਤਰ੍ਹਾਂ ਇਹਨੂੰ ਨਾ ਇਹਦੀ ਤੰਬੀ ਜਿਹੀ ਹਿਲਾਉਣੀ, ਚੰਗਾ ਗੁੰਨਣਾ ਇਹਨੂੰ, ਫੇਰ ਹੀ ਜਿਹੜਾ ਡੋ ਬਣਦਾ ਵਾ।
ਹਾਂ, ਫੇਰ ਹੀ ਸੌਫਟ ਡੋ ਬਣਨਾ।
ਹਾਂ, ਤੇ ਨਾਲੇ ਫੁੱਲੂਗਾ, ਫੇਰ ਹੀ ਫੁੱਲਣਾ ਹਨਾ।
ਹਾਰਡ ਨਹੀਂ ਹੋਣਾ ਚਾਹੀਦਾ।
ਅੱਛਾ।
5-6 ਮਿੰਟ ਹੁਣ ਅਸੀਂ ਇਹਨੂੰ ਗੁੰਨ ਲਿਆ ਵਾ ਚੰਗੀ ਤਰ੍ਹਾਂ। ਹਾਂ। ਤੇ 5-6 ਮਿੰਟ ਜਿਹੜਾ ਗੁੰਨਣਾ ਇਹਨੂੰ ਜ਼ਰੂਰੀ ਆ।
5-6 ਮਿੰਟਾਂ ਦੀ ਮਿਹਨਤ ਤੋਂ ਬਾਅਦ ਹੁਣ ਦੇਖੋ ਕਿੰਨਾ ਸੋਹਣਾ, ਆਹ ਦੇਖੋ ਤੁਸੀਂ, ਕਿੰਨਾ ਸੋਹਣਾ ਸੌਫਟ ਹੋ ਗਿਆ ਨਾ। ਏਦਾਂ ਕਰਨਾ ਜੇ ਸੌਫਟ, ਹਨਾ ਅਮਨ? ਤੇ ਮਿਹਨਤ ਲੱਗਦੀ ਯਾਰ, ਵੇਖ ਲਓ ਇਹ ਕੰਮਾਂ ਦੇ ਵਿੱਚ।
ਭਾਂਡੇ 'ਚ ਕੱਢ ਲਾਂਗੇ।
ਅਸੀਂ ਕਹਿੰਦੇ ਆ ਨਾ ਮਹਿੰਗੀਆਂ ਚੀਜ਼ਾਂ ਹੈਗੀਆਂ ਮਹਿੰਗੀਆਂ ਹੀ ਆ ਨਾ ਅਮਨ, ਹੁਣ ਪਤਾ ਲੱਗਣ ਡਿਆ ਈ ਓ। ਪਰ ਇਹ ਆ ਕਿ ਜਿਹੜੀਆਂ ਘਰੇ ਅਸੀਂ ਆਪ ਬਣਾਈਏ, ਉਹ ਤੇ ਚਲੋ ਸਾਡੇ ਅੱਖਾਂ ਅੱਗੇ ਬਣੀਆਂ ਹੁੰਦੀਆਂ ਵਾ ਹਨਾ। ਤੇ ਬਾਜ਼ਾਰਾਂ 'ਚ ਫਿਰ ਤੁਹਾਨੂੰ ਪਤਾ ਹੀ ਆ ਕੀ ਕੀ ਯੂਜ਼ ਹੁੰਦਾ ਵਾ। ਤੇ ਆਸ ਕਰਦਾ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਡੋ ਕਿਵੇਂ ਬਣਾਉਣਾ ਤੇ ਚੀਜ਼ ਕਿਵੇਂ ਬਣਾਉਣੀ ਹਨਾ। ਤੇ ہن آپاں تہانوں نا اک، ویسے تے پیزے دا ولاگ پایا سی، پر فیر وی تہانوں ہن ایس والے ڈو دا وی پیزا جیہڑا وا اوہ بنا کے دساں گے۔ اک ای بنائیے۔
فل جانا۔
ہاں، باقی ہن امن ایہنوں کنا ٹائم رکھنا اے وی دس دے ہن۔
ایہنوں 1 گھنٹہ۔
ہیں؟ 1 گھنٹہ پورا ایداں ای رکھ دینا وا ڈھک کے۔
تے ہو سکدا وا تسیں ایہنوں گرم جگہ تے رکھیو، فیر زیادہ پھلوگا۔
گرم جگہ تے، تے اک ایہنوں اتے آہندے ہوندے نا ڈھکنا وی آ پورا جی، نکلے نہ بھاف بھوف جی، جداں وی کجھ وی۔
تے چلو ایہدے تھالی دے ای دتی آ، ہاں۔ سارا کور ہویا ہے نا۔
پر فیر وی ایہدے اتے تسیں جے بھار رکھنا ضروری آ، ٹھیک آ، رکھ لیو۔ آپاں وی کجھ رکھدے آں۔ آہ ٹفن ای رکھدے امن میں تے نا، یا کوئی بھار والی چیز ہو جے، ہے نا۔ ہاں۔
چکلا وی۔
ہاں، ایہہ رکھدے، ہاں، بھارا ہوندا نا۔ لو جی، ہن سانوں
ویٹ کرنی پینی آ 1 گھنٹہ۔
1 گھنٹہ ویٹ کردے آں۔ آہو، تہانوں تے نال ای آپاں اگلی کلپ دکھا دینی آ، ویٹ تے آپاں کرنی آ۔ چلو ٹھیک آ جی۔
جدوں ایہہ پھلوگا تے فیر ملدے آں۔
لو جی۔
ویکھدے آں ہن ڈو۔
کر کے ویٹ 1.5 کو گھنٹہ تے ہن اسیں چیک کردے آ۔ لو جی، اودوں کداں دا سی تے ہن ویکھ لو پھل چکا نا کنا۔
اوہدے نالوں ڈبل ہو گیا جیہڑا پہلاں سی۔
ہیں؟
پہلے نالوں ڈبل ہو گیا۔
ہاں۔
آہ ویکھو، جالی بنن لگ پئی نا۔
ہاں، ایہدا مطلب ریڈی ہو گیا نا۔ ہن ایہنوں اکٹھا کرنا وا۔
بس اکٹھا کر کے تے ہن۔
لو جی، چیک کر سکدے تسیں ہے نا، کنا سوہنا ویکھ لو ہو گیا وا۔ تے ایہنوں کڈھ لینا ایہدے وچوں امن۔
تے ہن ایہدے کراں گے پیڑے۔
اچھا۔ اچھا، ایہدے ہن پیڑے کرنے آ نا۔
ایداں اکو جیہے ہو جان گے نا پیڑے۔
ہاں۔ ایڈا کو کرنا نا امن؟
ہاں، ایڈا کو ٹھیک آ۔
ٹھیک آ، چھوٹا ہے نا، زیادہ وڈا وی کی کرنا۔
ہن ایہنوں ویلیے۔
ہاں، تے چلو جی، ہن ایہنوں ویلدے آں آپاں تے فیر تہانوں وی ساریاں نوں دسدے آں، ٹھیک آ۔ لو جی، ہن ایہنوں ویل لینا وا، ہے نا۔ تے اک گل ہور، ایہنوں پتلا رکھیو، ہے نا امن؟ جنا وی موٹا ہووے نا، اوہ صحیح جیہا نہیں لگدا۔
جنا پتلا ہوؤگا، اونا ودھیا۔
ہاں، کیونکہ پھلنا ہاں، ایہنے پھلنا وی آ، ایس کر کے ایہنوں پتلا ای رکھیو۔
پھلدا وی آ۔
جنا پتلا ہو سکے اونا ودھیا۔ بعد وچ ایہنے آپے پھل پھل جانا۔
پھل پھل آپے؟
ہور، آپے پھلنا۔
کڑاہی چ جاندے آ پھل۔
تے ایہنوں تسیں شیپ جیہڑی مرضی دے سکدے آ، کیونکہ ساڈا جیہڑا اوون آ، اوہدی جیہڑی ٹرے آ، اوہ ہیگی آ چورس۔ تے اوہدے واسطے آپاں ایہنوں چورس شیپ دیواں گے۔ تے باقی ایہہ آ کہ ہاں، فیر گول دے سکدے آں۔
جے کڑاہی چ بناؤنا وا تے فیر
آپاں ہن ٹرائی کڑاہی چ ای کرنا وا، کیونکہ سب توں پہلاں نا آہ جیہڑے اسیں بناؤن ڈئے آ نا، ایہناں نوں آپاں پری ہیٹ کراؤنا وا، تاں جو آپاں ایہناں نوں فیر سٹور کر کے رکھ سکیے، ہے نا۔ ایداں پیڑے نہیں رکھنے ہیگے، ایہنوں آپاں کرنا وا، پری ہیٹ کرنا وا، تے اوہ جیہڑے سخت سخت جداں بازاروں ملدے نا، اوداں دے ہو جانے، فیر اسیں رکھ لاں گے نا اوہنوں۔
ਏਦਾਂ ਕਰਨਾ ਵੀ ਜ਼ਰੂਰੀ ਜੇ, ਫੇਰ ਜਿਹੜਾ ਹਾਂ, ਵਿੱਚੋਂ ਪੱਕ ਜੂਗਾ ਚੱਜ ਨਾਲ।
ਨਾਲ ਹੀ ਤੇ ਪੱਕਣਾ ਵਿੱਚ।
ਖਾਲੀ ਥਾਵਾਂ ਭਰੋ। ਹਾਂ, ਲਓ ਜੀ, ਤੇ ਹੁਣ ਆ ਗਈ ਵਾਰੀ ਇਹਨਾਂ ਨੂੰ ਬੇਕ ਕਰਨ ਦੀ, ਹਨਾ?
ਪਹਿਲਾਂ ਬਣਾ ਕੇ ਰੱਖ
ਤੇ ਹੁਣ ਆਪਾਂ ਕਰਾਂਗੇ ਬੇਕ, ਹੈਂ?
ਇੱਕ ਦੋ ਹੋਰ।
ਹਾਂ, ਏਦਾਂ ਕਰ ਲਾ ਅਮਨ, ਬਣਾ ਕੇ ਰੱਖ ਲਾ, ਹਨਾ?
ਇੱਕ ਬੇਸ ਹੋ ਗਿਆ ਵਾ ਰੈਡੀ, ਤੇ ਇਦਾਂ ਹੀ ਅਸੀਂ ਹੁਣ ਸਾਰਿਆਂ ਨੂੰ ਕਰ ਲਾਂਗੇ।
ਅਮਨ ਨੇ ਰੈਡੀ ਕਰਤੇ ਆ ਸਾਰੇ, ਹਨਾ? ਕੀ ਕਹਿ ਦਿੰਦੇ ਇਹਨਾਂ ਨੂੰ, ਬੇਸ?
ਬੇਸ।
ਤੇ ਅਸੀਂ ਲੱਗੇ ਆਂ ਆਹੋ ਜੁਗਾੜ ਕਰਨ ਦੇਸੀ। ਵੈਸੇ ਤੇ ਸਾਡੇ ਕੋਲ ਓਵਨ ਵੀ ਹੈਗਾ ਵਾ, ਪਰ ਹੁਣ ਬੱਤੀ ਹੈ ਨਹੀਂ ਆ।
ਬਾਰਿਸ਼ ਕਰਕੇ ਲਾਈਟ ਨਹੀਂ ਆਉਂਦੀ।
ਹਾਂ, ਬਾਰਿਸ਼ ਅੱਜ ਬੜੀ ਆਉਣ ਡਈ, ਉਹਦੇ ਕਰਕੇ ਨਾ ਲਾਈਟ ਦਾ ਫੇਰ ਔਖਾ ਹੋ ਗਿਆ ਵਾ। ਤੇ ਚਲੋ ਕੋਈ ਗੱਲ ਨਹੀਂ, ਇਹਦੇ 'ਚ ਵੀ ਬੜਾ ਵਧੀਆ ਬਣਦਾ ਵਾ। ਨਾਲੇ ਤੁਹਾਨੂੰ ਵੀ ਸਾਰਿਆਂ ਨੂੰ ਇੱਕ ਵਾਰੀ ਫੇਰ ਪਤਾ ਲੱਗ ਜੂਗਾ। ਪਹਿਲਾਂ ਤੇ ਆਪਾਂ ਦੱਸਿਆ ਸੀ ਤੁਹਾਨੂੰ, ਹਨਾ? ਤੇ ਹੁਣ ਅਸੀਂ ਫੇਰ ਜਿਹੜਾ ਇੱਕ ਜਿਹੜਾ ਵਾ ਬੇਸ ਵਾ, ਇਹਦੇ ਵਿੱਚ ਰੱਖ ਕੇ ਤੇ ਰੈਡੀ ਕਰਕੇ ਦੱਸ ਦਾਂਗੇ, ਹਨਾ? ਬਾਕੀ ਹੁਣ ਅਸੀਂ ਸਭ ਤੋਂ ਪਹਿਲਾਂ ਕੀ ਕਰਨਾ ਵਾ, ਬੇਸ ਜਿਹੜੇ ਆ ਨਾ, ਜਿੰਨੇ ਵੀ ਆ, ਜਿਹੜੇ ਜਿੰਨੇ ਵੀ ਅਸੀਂ ਬਣਾਏ ਆ, ਇਹਨਾਂ ਨੂੰ ਨਾ ਆਪਾਂ ਪ੍ਰੀ ਹੀਟ ਕਰਵਾ ਲੈਣਾ ਵਾ, ਤਾਂ ਜੋ ਇਹ ਮੁੜ ਕੇ ਬਾਅਦ ਵਿੱਚ ਅਸੀਂ ਇਹਨੂੰ ਸਟੋਰ ਕਰ ਸਕੀਏ। ਫਰਿੱਜ ਦੇ ਵਿੱਚ ਅਸੀਂ ਰੱਖ ਸਕਦੇ, ਫਰਿੱਜ ਵਿੱਚ ਰੱਖ ਸਕਦੇ ਨਾ? ਫਰਿੱਜ ਦੇ ਵਿੱਚ ਮੁੜ ਕੇ ਰੱਖ ਸਕਦੇ ਆ, ਕਿਉਂਕਿ ਇਹਨੂੰ ਥੋੜ੍ਹੇ ਜਿਹੇ ਆਕੜ ਜਾਣੇ ਆ।
ਇੱਕ ਹਫ਼ਤਾ ਰੱਖ ਸਕਦੇ ਹਾਂ।
ਹਾਂ, ਇੱਕ ਹਫ਼ਤਾ, ਵੱਧ ਨਹੀਂ। ਹੁਣ ਇਹਨੂੰ ਆਪਾਂ ਇਹ ਪ੍ਰੀ ਹੀਟ ਕਰਾਂਗੇ।
10 ਮਿੰਟ।
ਹਾਂ, 10 ਮਿੰਟ ਵਾਸਤੇ ਰੱਖਣਾ ਨਾ। ਇਹ ਤੁਸੀਂ ਦੇਖ ਸਕਦੇ ਹੋ। ਤੇ ਚਲੋ ਜੀ, ਢੱਕ ਦੇ ਅਮਨ ਇਹਨੂੰ ਹੁਣ ਚੱਜ ਨਾਲ। ਫੇਰ ਇਹਨੂੰ 10 ਮਿੰਟ ਬਾਅਦ ਤੁਹਾਨੂੰ ਵੀ ਦਿਖਾਉਂਦੇ ਆਂ।
ਤੇ ਇੱਧਰ ਜਿਹੜਾ ਚੀਜ਼ ਵਾ, ਉਹ ਵੀ ਤਿਆਰ ਹੋ ਗਿਆ।
ਹਾਂ ਸੱਚ, ਆਹ ਜਿਹੜਾ ਅਸੀਂ ਚੀਜ਼ ਬਣਾਇਆ, ਇਹ ਤੁਸੀਂ ਹਿਸਾਬ ਲਾ ਲਓ ਹੁਣ ਇੱਥੋਂ ਵੀ ਇੰਨਾ, ਕਿੰਨਾ ਸੀ ਆਪਣੇ ਕੋਲ ਦੁੱਧ?
ਅੱਧਾ ਕਿਲੋ ਦੁੱਧ ਲਿਆ ਸੀ।
ਅੱਧਾ ਕਿਲੋ ਸੀ ਹਨਾ, ਅੱਧਾ ਕਿਲੋ ਥੋੜ੍ਹਾ ਜਿਹਾ ਵੱਧ ਸੀ ਤੇ ਉਹਦੇ ਵਿੱਚੋਂ ਇੰਨਾ ਨਿਕਲਿਆ ਜੇ। ਤੇ ਜੇ ਤੁਸੀਂ ਹੈਗੇ ਆ ਘਰ ਦੇ ਵਿੱਚ ਪੰਜ ਤੋਂ ਸੱਤ ਮੈਂਬਰ, ਤੇ ਫੇਰ ਤੁਸੀਂ ਕਿਲੋ ਦੁੱਧ ਦਾ ਚੀਜ਼ ਬਣਾ ਲਿਓ।
ਆਪਣੇ ਅਕੋਰਡਿੰਗ ਬਣਾ ਸਕਦੇ, ਜੇ ਤੁਸੀਂ ਜ਼ਿਆਦਾ ਹਨਾ ਪਾਉਣਾ ਤੇ 2 ਕਿਲੋ ਦੁੱਧ ਵੀ ਲੈ।
ਬਾਕੀ ਪ੍ਰੋਸੀਜਰ ਸੇਮ ਹੀ ਆ ਤੇ ਹਨਾ, ਬਾਕੀ ਤੁਹਾਨੂੰ ਪਤਾ ਲੱਗ ਗਿਆ ਵਾ।
ਤੇ ਬਾਕੀ ਦਾ ਪ੍ਰੋਸੈਸ ਤੇ ਤੁਹਾਨੂੰ ਪਤਾ ਹੀ ਆ ਹਨਾ।
ਹਾਂ, ਬਾਕੀ ਤਾਂ ਸਾਨੂੰ ਸਾਰਿਆਂ ਨੂੰ ਪ੍ਰੋਸੈਸ ਪਤਾ ਹੀ ਆ ਹਨਾ ਕਿਵੇਂ ਆ। ਤੇ ਫੇਰ ਤੁਸੀਂ ਵੀ ਹੁਣ ਕਰੋ ਇੰਜੋਏ, ਬਣਾਓ, ਠੀਕ ਆ? ਤੇ ਜ਼ਿਆਦਾ ਨਹੀਂ।
ਅਸੀਂ ਸਭ ਕੁਝ ਦੱਸਤਾ ਵਾ ਤੇ ਹੁਣ ਤੁਸੀਂ ਟਰਾਈ ਜ਼ਰੂਰ ਕਰਨਾ।
ਹਾਂ, ਜ਼ਿਆਦਾ ਨਹੀਂ, ਥੋੜ੍ਹਾ। ਇਹ ਹਾਨੀਕਾਰਕ ਹੁੰਦਾ ਵਾ ਬਾਕੀ।
ਅਸੀਂ ਵੀ ਆਹ ਬਸ ਦੋ ਹੀ ਬਣਾਉਣੇ ਆ। ਹਾਂ। ਤੇ ਆਹ ਜਿਹੜੇ ਬਾਕੀ ਬੇਸ ਆ, ਇਹ ਸਟੋਰ ਕਰਕੇ ਰੱਖ ਲੈਣੇ।
ਤੇ ਜੇ ਕੋਈ ਆ ਗਿਆ, ਉਹਨਾਂ ਦੀ ਕਿਸਮਤ ਵਿੱਚ ਹੋਏ ਤੇ ਉਹ ਖਾ ਲੈਣਗੇ, ਹਨਾ?
ਬਣਾਵਾਂਗੇ।
ਹਾਂ, ਜਿਨ੍ਹਾਂ ਦੀ ਕਿਸਮਤ ਵਿੱਚ ਹੋਏ ਉਹ ਖਾ ਲੈਣਗੇ। ਚਲੋ ਠੀਕ ਆ ਜੀ ਫੇਰ।